ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Mehar Boutique 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਪ੍ਰਿੰਟ ਗਰਮੀ ਦੇ ਰਿਲੇਟਡ ਲੈ ਕੇ ਆਏ ਹਾਂ ਜੀ, ਜੋ ਕਿ ਹੁਣ ਨਵਾਂ ਕੱਪੜਾ ਚੱਲ ਰਿਹਾ ਹੈ। georgette ਦੇ ਉੱਪਰ georgette ਲਾਈਨਿੰਗ ਆਈ ਹੈ। georgette ਹੈ ਜੋ ਉਹ ਵਿਸਕੋਸ ਵਾਲੀ ਹੈ, ਬਹੁਤ ਸੌਫਟ ਹੈ, georgette ਬਿਸਕੋਸ ਹੈ ਜੀ। ਤੇ ਮੈਂ ਤੁਹਾਨੂੰ ਸਾਰੇ ਹੀ ਸੂਟ ਇੱਕ ਇੱਕ ਕਰਕੇ ਦਿਖਾਉਂਗੀ, ਦੇਖ ਸਕਦੇ ਹੋ ਜੀ। ਪਹਿਲੇ ਨੰਬਰ ਤੇ ਆਪਾਂ ਕੋਲ ਹੈਗਾ ਜੀ ਮਸਟਰਡ ਕਲਰ ਦੇ ਨਾਲ ਗ੍ਰੇ ਔਰ ਮਸਟਰਡ ਕਲਰ ਦਾ ਕੰਬੀਨੇਸ਼ਨ ਹੈ। ਇਹ ਕਾਟਨ ਦੀ ਸਲਵਾਰ ਹੈ, ਇਹ georgette ਬਿਸਕੋਸ ਦਾ ਕੱਪੜਾ ਸ਼ਰਟ ਦਾ ਹੈ ਤੇ ਇਹਦੇ 'ਚ ਲਾਈਨਿੰਗ ਹੈ, ਬਿਲਕੁਲ ਐਨ ਪਤਾ ਲੱਗ ਰਿਹਾ ਹੈ ਜੀ। ਇਹਦੇ 'ਚ ਵੀ ਸ਼ਰਟ 'ਚ ਲਾਈਨਿੰਗ ਲੱਗੇਗੀ ਜੀ, ਜੋ ਸਲਵਾਰ ਹੈ ਉਹ ਬਿਨਾਂ ਲਾਈਨਿੰਗ ਤੋਂ ਹੀ ਬਣੇਗੀ। ਤੇ ਦੁਪੱਟੇ ਤੁਹਾਨੂੰ ਇਹਦੇ ਨਾਲ ਮੈਂ ਕਾਟਨ ਦੇ ਡਾਈ ਕਰਾ ਕੇ ਦਊਂਗੀ ਜਾਂ ਮਸ਼ਲੀਨ ਦੇ ਵੀ ਲੈ ਸਕਦੇ ਹੋ। ਤੇ ਦੂਜਾ ਕਲਰ ਆਪਾਂ ਕੋਲ ਹੈਗਾ ਜੀ ਮਜੰਟਾ ਕਲਰ। ਇਹ ਸਲਵਾਰ ਹੈ ਜੀ ਇਹਦੀ। ਬਹੁਤ ਸੋਹਣੇ ਸੂਟ ਬਣਦੇ ਆ। ਅਸੀਂ ਜਿਹੜਾ ਇਹ ਵਾਲਾ ਸੂਟ ਹੈ, ਇਹਦੇ ਨਾਲ ਦਾ ਕੱਲ੍ਹ ਹੀ ਇੱਕ ਸੂਟ ਸਟਿਚ ਕਰਕੇ ਦਿੱਤਾ। ਉਹਦੇ 'ਚ ਆਪਾਂ ਨੇ ਬਾਜੂ ਹੈ ਜੋ ਉਹ ਕਫ ਵਾਲੇ ਬਣਾਏ ਆ। ਸ਼ਰਟ 'ਚ ਇਨਰ ਟਾਈਪ ਹੀ ਲਾਈਨਿੰਗ ਲਾਈ ਸੀ ਅਸੀਂ, ਬਾਜੂਆਂ 'ਤੇ ਲਾਈਨਿੰਗ ਨਹੀਂ ਲਾਈ ਔਰ ਬਾਜੂ ਕਫ ਵਾਲੇ ਹੀ ਬਣਾ ਕੇ ਦਿੱਤੇ ਆ। ਬਹੁਤ ਸੋਹਣਾ ਸੂਟ ਬਣਿਆ। ਇਹ ਦੂਜਾ ਵੀ ਬਹੁਤ ਸੋਹਣਾ ਪੀਸ ਹੈ। ਤੇ ਇਹ ਤੋਂ ਬਾਅਦ ਹੈਗਾ ਤੀਜੇ ਨੰਬਰ ਤੇ ਆਪਾਂ ਕੋਲ ਕੋਪਰ ਕਲਰ ਦੇ ਨਾਲ ਸੂਟ ਰੈਡੀ ਹੈ ਜੀ। ਗ੍ਰੇ ਔਰ ਕੋਪਰ ਕਲਰ ਦੀ ਪ੍ਰਿੰਟਿੰਗ ਬਣੀ ਹੋਈ ਹੈ। ਬੇਸ ਜੋ ਹੈਗਾ ਉਹ ਆਫ ਵਾਈਟ ਕਲਰ ਦਾ ਬੇਸ ਹੈ ਜੀ ਸੂਟ ਦਾ। ਤੇ ਅਸੀਂ ਮੈਚਿੰਗ ਕੋਪਰ ਕਲਰ ਦੀ ਦਿੱਤੀ ਹੈ ਜੀ ਇਹਨੂੰ। ਸਲਵਾਰ ਵਿਦਆਊਟ ਲਾਈਨਿੰਗ ਹੀ ਬਣੇਗੀ ਔਰ ਸ਼ਰਟ ਹੈ ਜੋ ਉਹਦੇ 'ਚ ਤੁਸੀਂ ਇਨਰ ਦੀ ਤਰ੍ਹਾਂ ਹੀ ਲਾਈਨਿੰਗ ਲਵਾਉਣਾ, ਜਿਸ ਤਰ੍ਹਾਂ ਕਿ ਬਿਨਾਂ ਬਾਜੂ ਤੋਂ ਲਵਾਉਂਦੇ ਹੁੰਦੇ ਆ। ਤੇ ਉਹ ਤੋਂ ਬਾਅਦ ਆਪਾਂ ਕੋਲ ਆ ਗਿਆ ਜੀ ਗ੍ਰੇ ਕਲਰ। ਇਹ ਵੀ georgette ਦੇ ਉੱਪਰ ਹੈ, ਪਰ ਇਹਦੇ ਉੱਪਰ ਆਰੀ ਵਰਕ ਹੋਇਆ ਹੋਇਆ ਹੈ, ਦੇਖ ਸਕਦੇ ਹੋ ਤੁਸੀਂ ਆਰੀ ਟਾਂਕੇ ਦੇ ਨਾਲ। ਇਹ ਸਲਵਾਰ ਹੈ ਜੀ ਇਸਦੀ।
ਸੂਟ ਬਣਿਆ ਬਹੁਤ ਸੋਹਣਾ ਲੱਗਦਾ। ਔਰ ਦੂਜੀ ਗੱਲ ਇਹ ਹੈ ਵੀ ਇਹਨਾਂ ਸੂਟਾਂ 'ਚ ਕੀ ਹੈ ਵੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਤੁਸੀਂ ਇੱਦਾਂ ਦੇ ਸੂਟ ਜਿਵੇਂ ਇੱਕ ਵਾਰੀ ਵੀ ਸਟਿਚ ਕਰਾ ਲਿਆ ਅਤੇ ਉਹਦੀ ਫਿਟਿੰਗ ਕਿਤੇ ਵੀ ਮਤਲਬ ਗੜਬੜ ਨਹੀਂ ਆਉਂਦੀ, ਨਾ ਇਹ ਸ਼ਰਿੰਕ ਹੁੰਦਾ ਜੀ ਕੱਪੜਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਕਲਰ ਆਪਾਂ ਕੋਲ ਬਹੁਤ ਸੋਹਣੇ ਆ। ਇਹ ਮਸਟਰਡ ਦੇ ਨਾਲ ਹੈ ਜੀ। ਪੂਰੇ ਸੂਟ ਵੀ ਬਣੇ ਹੋਏ ਬਹੁਤ ਸੋਹਣੇ ਲੱਗਦੇ ਆ। ਜੋ ਸੂਟ ਕੱਲ੍ਹ ਇਹਨਾਂ ਨਾਲ ਦਾ ਆਪਾਂ ਕੋਲ ਤੋਂ ਵਿਕ ਕੇ ਗਿਆ। ਇੱਕ ਦਾ ਦੁਪੱਟਾ ਤਾਂ ਇਹ ਹੈ, ਦੇਖੋ, ਇਹ ਮਸਟਰਡ ਕਲਰ ਦਾ, ਅਤੇ ਆਪਾਂ ਨੇ ਇਹਦੇ ਨਾਲ ਮਸ਼ਲੀਨ ਲਾਈਨਿੰਗ ਹੀ ਦੁਪੱਟਾ ਡਾਈ ਕਰਵਾਇਆ, ਤਾਂ ਕਿ ਸ਼ਰਟ ਹੈ ਜੋ ਸ਼ਰਟ ਦੇ ਵਿੱਚ ਵੀ ਲਾਈਨਿੰਗ ਹੈ, ਇਹ ਬਿਲਕੁਲ ਮੈਚ ਹੋ ਸਕੇ। ਦੂਜਾ ਇੱਕ ਸੂਟ ਦਾ ਦੁਪੱਟਾ ਹੈਗਾ ਟਾਈ ਐਂਡ ਡਾਈ। ਤੁਸੀਂ ਵੀ ਇੱਦਾਂ ਦੀ ਟਾਈ ਐਂਡ ਡਾਈ ਕਰਵਾ ਸਕਦੇ ਹੋ ਜੀ। ਇਹ ਦੇਖ ਸਕਦੇ ਹੋ ਜੀ। ਇਹਨਾਂ ਸੂਟਾਂ ਦੇ ਨਾਲ ਚੁਆਇਸ ਤੁਹਾਡੀ ਹੋਊਗੀ ਜੀ ਕਿ ਤੁਸੀਂ ਸੂਟ ਦੇ ਨਾਲ ਦੁਪੱਟਾ ਪਲੇਨ ਲੈਣਾ ਪਸੰਦ ਕਰਦੇ ਹੋ ਜਾਂ ਟਾਈ ਐਂਡ ਡਾਈ ਲੈਣਾ ਪਸੰਦ ਕਰਦੇ ਹੋ ਜਾਂ ਫਿਰ ਡਬਲ ਸ਼ੇਡ ਲੈਣਾ ਪਸੰਦ ਕਰਦੇ ਹੋ। ਚੁਆਇਸ ਤੁਹਾਡੀ ਹੋਊਗੀ, ਤੁਹਾਡੀ ਚੁਆਇਸ ਦੇ ਅਕੋਰਡਿੰਗ ਅਸੀਂ ਸੂਟ ਪੂਰਾ ਕੰਪਲੀਟ ਕਰਕੇ ਦੇਵਾਂਗੇ ਜੀ ਤੁਹਾਨੂੰ। ਸੋ ਤੁਸੀਂ ਇੱਦਾਂ ਹੀ ਵਧੀਆ ਵਧੀਆ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਫੋਲੋ ਤੇ ਲਾਈਕ ਕਰਨਾ ਨਾ ਭੁੱਲੋ। ਓਕੇ ਜੀ, thank you.